ਲਓ ਵੀ ਆਪਾਂ ਤੁਰਨ ਲੱਗੇ ਹਾਂ ਘਰੋਂ। ਲਓ ਵੀ ਮਿੱਤਰੋ, ਆਪਾਂ ਜਰਗ ਤੋਂ ਤੁਰ ਪਏ ਸ੍ਰੀ ਅਨੰਦਪੁਰ ਸਾਹਿਬ ਨੂੰ, ਤੇ ਦੂਜਾ ਵੀਰ ਵੀ ਆਪਾਂ ਨੂੰ ਬੀਜੇ ਮਿਲੂਗਾ। ਤੇ ਘੰਟੇ ਡੇਢ ਘੰਟੇ ਦਾ ਸਫ਼ਰ ਆਪਣਾ ਹੈਗਾ ਤੇ ਘੰਟੇ ਡੇਢ ਘੰਟੇ ਦਾ ਸਫ਼ਰ ਵੀਰ ਦਾ ਹੈਗਾ। ਉਹ ਇਸ ਟਾਈਮ ਰਾੜਾ ਸਾਹਿਬ ਪਹੁੰਚ ਗਿਆ ਤੇ ਆਪਾਂ ਰਸਤੇ 'ਚ ਮਿਲਦੇ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੀ ਹੈਗੀ ਜਰਗ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਚੌਥੀ ਯਾਤਰਾ, ਤੇ ਇਹ ਯਾਤਰਾ ਆਪਾਂ ਇੱਕ ਨਵੇਂ ਸਾਥੀ ਆਪਣੇ ਦੋਸਤ ਮਿੱਤਰ ਨਾਲ ਕਰ ਰਹੇ ਹਾਂ, ਜਿਹਦਾ ਨਾਮ ਹੈਗਾ ਗੈਰੀ ਟੂਰ। ਤੇ ਉਹ ਪਹਿਲਾਂ ਵੀ ਕੋਈ ਯਾਤਰਾ ਕਰ ਚੁੱਕਿਆ, ਸਾਈਕਲ ਤੇ ਵੀ ਤੇ ਮੋਟਰਸਾਈਕਲ ਤੇ ਵੀ ਤੇ ਗੱਡੀ ਤੇ ਵੀ, ਤੇ ਉਹਨਾਂ ਨਾਲ ਆਪਣਾ ਫਸਟ ਐਕਸਪੀਰੀਅੰਸ ਆ ਤੇ ਵਧੀਆ ਬੰਦਾ। ਕੱਲ੍ਹ ਵੀ ਆਪਾਂ ਨੂੰ ਸਪੈਸ਼ਲ ਮਿਲਣ ਆਇਆ ਸੀਗਾ ਤੇ ਪਰਸੋਂ ਆਪਣੀ ਗੱਲ ਹੋਈ ਸੀ ਉਹਨਾਂ ਨਾਲ ਫੋਨ ਤੇ। ਤੇ ਆਪਾਂ ਹੁਣ ਬਸ ਜਾ ਰਹੇ ਹਾਂ, ਆਪਾਂ ਨੂੰ ਇੱਕ ਘੰਟਾ ਲੱਗ ਜਾਣਾ ਬੀਜੇ ਪਹੁੰਚਣ ਨੂੰ, ਤੇ ਉਹ ਵੀ ਉੱਧਰੋਂ ਆ ਰਿਹਾ ਵੀਰਾ ਬੀਜੇ। ਅਸੀਂ ਬੀਜੇ ਹੀ ਇਕੱਠੇ ਹੋਵਾਂਗੇ ਤੇ ਬੀਜੇ ਤੋਂ ਸਮਰਾਲੇ ਵਿੱਚ ਦੀ ਹੁੰਦੇ ਨਹਿਰਾਂ ਨਾਲ ਜਾਵਾਂਗੇ ਆਪਾਂ ਸ੍ਰੀ ਅਨੰਦਪੁਰ ਸਾਹਿਬ। ਜਿਹੜੇ ਵੀ ਇਤਿਹਾਸਕ ਗੁਰਦੁਆਰੇ ਆਉਣਗੇ, ਆਪਾਂ ਸਾਰਿਆਂ ਦੇ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਕਰਾਵਾਂਗੇ। ਬਸ ਆਪਣਾ ਨਾਲ ਜੁੜੇ ਰਹੋ ਇਦਾਂ ਹੀ। ਚੈਨਲ ਤੁਹਾਨੂੰ ਪਤਾ ਹੀ ਆ ਆਪਣਾ, Gagan cycling jarg, YouTube, Instagram, Facebook, ਤੇ ਉਹਦੇ ਨਾਲ ਦੀ ਨਾਲ ਆਪਾਂ ਅਪਡੇਟ ਦਿੰਦੇ ਰਹਾਂਗੇ। ਤੇ ਜੋ ਵੀ ਅੱਜ ਦਿਨ ਦੀ ਐਕਟੀਵਿਟੀ ਹੋਊਗੀ, ਜੋ ਵੀ ਸਫ਼ਰ ਯਾਤਰਾਵਾਂ ਗੁਰਦੁਆਰਿਆਂ ਦੀ, ਤੇ ਉਹ ਸਾਰੀਆਂ ਆਪਾਂ YouTube ਤੇ ਅੱਜ ਸ਼ਾਮ ਨੂੰ ਬਲੌਗ ਪਾਵਾਂਗੇ, ਤੇ ਸਾਰੇ ਜੁੜੇ ਰਹੋ।
ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ।
ਮੇਰਾ ਚੀਤ ਲਾਗ ਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ।
ਲਓ ਵੀ ਆਪਾਂ ਇਸੜੂ ਪਹੁੰਚ ਚੱਲੇ ਆ ਤੇ ਦਿਨ ਵੀ ਚੜ ਗਿਆ ਤਕਰੀਬਨ। ਹਾਂਜੀ ਮਿੱਤਰੋ, ਆਪਾਂ ਹੁਣ ਇਸ ਟਾਈਮ ਪਹੁੰਚ ਗਏ ਇਸੜੂ। ਆਪਾਂ ਸੱਤ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਆਪਾਂ ਨੂੰ ਰਹਿ ਗਿਆ ਸਿਰਫ ਬਾਰਾਂ ਤੇਰਾਂ ਕਿਲੋਮੀਟਰ ਦਾ ਸਫ਼ਰ। ਤੇ ਉਧਰੋਂ ਬਾਈ ਵੀ ਤੁਰਿਆ ਹੋਇਆ ਤੇ ਇੱਧਰੋਂ ਆਪਾਂ ਵੀ ਤੁਰੇ ਹੋਏ ਆ ਤੇ ਵਿੱਚ ਜਾ ਕੇ ਇਕੱਠੇ ਹੁੰਦੇ ਆ। ਸੱਤ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਆਪਾਂ, ਪਹੁੰਚ ਗਏ ਇਸ ਟਾਈਮ ਇਸੜੂ। ਲਓ ਵੀ ਆਪਾਂ ਪੈ ਗਏ ਬੀਜੇ ਵਾਲਾ ਰੋਡ। ਆਪਾਂ ਨੂੰ ਇੱਥੋਂ ਬੀਜਾ ਰਹਿ ਗਿਆ ਸਿਰਫ ਚਾਰ ਕਿਲੋਮੀਟਰ ਦੂਰ। ਤੇ ਆਪਾਂ ਫਿਰ ਕਰਦੇ ਹਾਂ ਬਾਈ ਨੂੰ ਫੋਨ ਉੱਥੇ ਪਹੁੰਚ ਕੇ ਤੇ ਪੁੱਛਦੇ ਹਾਂ ਬਾਈ ਕਿੱਥੇ ਕੁ ਪਹੁੰਚ ਗਿਆ। ਲਓ ਵੀ ਆਪਾਂ ਪਹੁੰਚਣ ਵਾਲਾ ਸਿਰਫ ਬੀਜੇ, ਆਪਾਂ ਨੂੰ ਰਹਿ ਗਿਆ ਸਿਰਫ ਦੋ ਕਿਲੋਮੀਟਰ। ਤੇ ਸੂਰਜ ਵੀ ਨਿਕਲ ਆਇਆ ਮਿੱਠਾ ਮਿੱਠਾ ਜਿਹਾ, ਮਿੱਠਾ ਮਿੱਠਾ ਕਾਹਨੂੰ, ਪੂਰਾ ਹੀ ਨਿਕਲ ਆਇਆ। ਤੇ ਬਸ ਜਾ ਰਹੇ ਹਾਂ। ਦੇਖੋ ਦਰਖਤ ਕਿੰਨਾ ਘੈਂਟ ਆ। ਲਓ ਵੀ ਆਪਾਂ ਇਸ ਟਾਈਮ ਪਹੁੰਚ ਗਏ ਬੀਜੇ ਵਾਲੇ ਪੁਲ 'ਚ। ਲਓ ਵੀ ਮਿੱਤਰੋ, ਆਹ ਆ ਗਈ ਰੇਲਵੇ ਲਾਈਨ। ਇੱਧਰ ਬਾਈ ਟਰੈਕਟਰ ਲਈ ਜਾਂਦਾ। ਰੋਡ ਵੀ ਪੂਰਾ ਚੱਲ ਰਿਹਾ। ਵੀ ਆਪਾਂ ਸਮਰਾਲਾ ਕ੍ਰਾਸ ਕਰ ਚਲੇ ਆ ਤੇ ਸਾਹਮਣੇ ਆਪਣੇ ਬੋਰਡ ਆ ਗਿਆ, ਧੰਨਵਾਦ ਨਗਰ ਕੌਂਸਲ ਸਮਰਾਲਾ, ਦੁਬਾਰਾ ਫੇਰ ਆਉਣਾ। ਜ਼ਰੂਰ ਆਵਾਂਗੇ ਅਸੀਂ, ਚੌਥੀ ਵਾਰ ਆ ਚੱਲੇ ਆ, ਦੁਬਾਰਾ ਅਸੀਂ ਫੇਰ ਆਵਾਂਗੇ। ਲਓ ਵੀ ਆਪਾਂ ਇਸ ਟਾਈਮ ਖੜੇ ਆ ਸਮਰਾਲੇ ਤੋਂ ਥੋੜਾ ਅੱਗੇ ਨਹਿਰੋਂ ਨਹਿਰ ਆ ਗਏ ਤੇ ਆਹ ਖੜਾ ਆਪਣਾ ਬਾਈ ਜਿਹਦੇ ਨਾਲ ਆਪਾਂ ਜਾਣਾ ਸੀਗਾ ਤੇ ਆਹ ਖੜਾ ਸਾਈਕਲ, ਆਹ ਸਾਹਮਣੇ ਰੋਡ। ਲਓ ਵੀ ਸਫ਼ਰ ਕਰਦੇ ਕਰਦੇ ਪਹੁੰਚ ਗਏ ਆਪਾਂ ਸਮਰਾਲੇ ਤੋਂ ਅੱਗੇ, ਜਿੱਥੇ ਹੈਗੀ ਆ ਨਹਿਰ। ਤੇ ਆਪਾਂ ਉਰੋਂ ਪਾਣੀ ਦੀ ਬੋਤਲ ਭਰੀ ਆ, ਸਾਹਮਣੇ ਨਲਕਾ ਦਿਖਾਉਣਾ ਤੁਹਾਨੂੰ ਕਿ ਆਪਾਂ ਭਰਿਆ ਪਾਣੀ। ਬੋਤਲਾਂ ਬੋਤਲਾਂ ਬਣਾ ਰਹੇ ਰੈਡੀ ਨੇ। ਆ ਖੜਾ ਆਪਣਾ ਬਾਈ ਨਾਲ, ਆ ਖੜੇ ਆਪਣੇ ਸਾਈਕਲ।
ਲਓ ਵੀ ਆਪਾਂ ਚਮਕੌਰ ਸਾਹਿਬ ਪਹੁੰਚਣ ਵਾਲੇ ਆ। ਚਮਕੌਰ ਸਾਹਿਬ ਰਹਿ ਗਿਆ ਬਸ ਉਰੋਂ ਆਪਾਂ ਨੂੰ ਤਕਰੀਬਨ ਬਾਰਾਂ ਕਿਲੋਮੀਟਰ। ਤੇ ਇਸ ਟਾਈਮ ਆਪਾਂ ਹੈਗੇ ਆ ਝਾੜ ਸਾਹਿਬ, ਗੁਰਦੁਆਰਾ ਝਾੜ ਸਾਹਿਬ ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਨਹਿਰੋਂ ਨਹਿਰ ਜਾ ਰਹੇ ਹਾਂ ਆਪਾਂ ਤੇ ਆ ਜਾਂਦਾ ਗੁਰਦੁਆਰਾ ਝਾੜ ਸਾਹਿਬ। ਸਾਈਕਲ ਵੀਰ ਵੀ ਆ ਰਿਹਾ ਪਿੱਛੇ। ਧੁੱਪ ਹੁਣ ਥੋੜੀ ਜ਼ਿਆਦਾ ਹੋ ਗਈ। ਹੁਣ ਤੱਕ ਤਾਂ ਸਫ਼ਰ ਬਹੁਤ ਵਧੀਆ ਰਿਹਾ, ਥਕਾਵਟ ਥਕੂਵਟ ਜਮੀ ਨਹੀਂ ਹੋਈ। ਤੇ ਉਹ ਸਾਹਮਣੇ ਹੈਗਾ ਨਹਿਰ ਇੱਧਰ ਸਾਈਡ ਤੇ। ਲਓ ਵੀ ਆਪਾਂ ਸਫ਼ਰ ਕਰ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਦਾ। ਤੇ ਜਿਵੇਂ ਆਪਾਂ ਕੱਲ ਵੀਡੀਓ ਪਾਈ ਸੀ ਸਫ਼ਰ ਇੱਕ ਨਵੇਂ ਸਾਥੀ ਨਾਲ, ਆਪਣੇ ਨਾਲ ਹੈਗਾ ਗੈਰੀ, ਗੈਰੀ ਟੂਰ ਵੀਰ, ਜਿਹਦਾ YouTube Instagram channel Garry tour. ਹੋਰ ਗੈਰੀ ਵੀਰੇ ਠੀਕ ਠਾਕ ਹੋ?
ਵਧੀਆ ਵਧੀਆ ਵੀਰੇ।
ਤੇ ਸਫ਼ਰ ਕਿਵੇਂ ਚੱਲ ਰਿਹਾ?
ਸਫ਼ਰ ਠੀਕ ਆ ਤੇ ਅਹ, ਥਕਾਵਟ ਤਾਂ ਨਹੀਂ ਹੋਈ ਪਰ ਹਜੇ ਕੋਈ।
ਹਾਂ ਸਹੀ ਆ, ਸਹੀ ਆ।
ਅਹ, ਮੈਂ ਕਿਹਾ ਚੱਲ ਕੇਲਿਆਂ ਨਾਲ ਦੋ ਦੋ ਹੱਥ ਕਰ ਲਈ ਹੁਣ, ਹਨਾ।
ਹਾਂ, ਕਿਉਂਕਿ ਅਸੀਂ ਕਾਫੀ ਸਫ਼ਰ ਕੱਢ ਦਿੱਤਾ, ਸੋਚ ਤੋਂ ਵੀ ਪਰੇ ਸਫ਼ਰ ਕਰ ਚੁੱਕੇ ਹਾਂ ਅੱਜ ਹੁਣ ਅਸੀਂ, ਤੇ ਥਕਾਵਟ ਵਾਲਾ ਕੁਝ ਨਹੀਂ ਹੋਈ। ਮਤਲਬ ਅਸੀਂ ਪੰਜਾਹ ਤੋਂ ਵੱਧ ਕਰ ਚੁੱਕੇ ਹਾਂ ਤੇ ਵੀਰ ਆਪਾਂ ਤੋਂ ਦਸ ਕਿਲੋਮੀਟਰ ਵੱਧ ਕਰ ਚੁੱਕੇ ਹਾਂ, ਕਿਉਂਕਿ ਵੀਰ ਆਪਾਂ ਤੋਂ ਅੱਗੇ ਆਇਆ ਸੀਗਾ ਤੇ ਅਸੀਂ ਬੀਜੇ ਇਕੱਠੇ ਹੋਏ ਸੀਗੇ। ਤੇ ਦੇਖ ਸਕਦੇ ਹੋ ਹੁਣ ਆਪਾਂ ਖਾ ਪੀ ਰਹੇ ਹਾਂ ਕੁਛ, ਤੇ ਇੱਥੋਂ ਬਸ ਪੰਜ ਕਿਲੋਮੀਟਰ ਦਾ ਰਹਿ ਗਿਆ ਸਫ਼ਰ ਆਪਣਾ ਚਮਕੌਰ ਸਾਹਿਬ। ਤੇ ਉਹ ਤੋਂ ਬਾਅਦ ਦੇਖਦੇ ਵੀ ਸਫ਼ਰ ਕਰ ਰਹੇ ਸੀਗੇ, ਦੇਖ ਸਕਦੇ ਹੋ ਤੁਸੀਂ ਕੇਲੇ ਖਾ ਰਹੇ ਸੀਗੇ, ਸਾਡੇ ਨਾਲ ਦੋ ਦੋ ਹੱਥ ਕਰਨ ਨੂੰ ਫਿਰਦੇ ਨੇ, ਉਹ ਫਿਰਦੇ ਆ ਤੇ ਕੁਛ ਉੱਧਰ ਆ ਰਹੇ ਨੇ।
ਉਧਰ ਆ ਗਏ ਬੰਦੇ।
ਆਹ ਫੜਾ ਫਿਰ ਇੱਕ ਆਹ ਖੜਾ ਇੱਕ ਬਾਈ, ਤੇ ਬਾਕੀ ਉੱਧਰ ਨੇਗੇ। ਇੱਕ ਆਪਣਾ ਸਾਥੀ ਆ ਖੜਾ, ਸਿਰਾ ਸਾਥੀ ਬੈਠਾ ਪੂਰੇ ਲੋੜ ਦੂਜੇ ਲੋੜ ਦੇਖ ਰਿਹਾ, ਅਟੈਕ ਕਰਨ ਨੂੰ ਫਿਰਦਾ ਸਾਡੇ ਤੇ ਇਹ। ਦੇਖੋ ਕਿਵੇਂ ਬੈਠਾ, ਦੇਖੋ ਸਿੱਧਾ ਹੀ ਆ ਰਿਹਾ ਸਾਡੇ ਵੱਲ ਨੂੰ, ਲੱਗਦਾ ਜਿਵੇਂ ਹਮਲਾ ਨਹੀਂ ਕਰਦਾ ਹੁੰਦਾ। ਲਓ ਵੀ ਸਫ਼ਰ ਕਰਦੇ ਕਰਦੇ ਪਹੁੰਚ ਗਏ ਆਪਾਂ ਬਸ ਸ੍ਰੀ ਚਮਕੌਰ ਸਾਹਿਬ। ਥੋੜੀ ਕਿਲੋਮੀਟਰ ਦੂਰ ਹੈਗਾ, ਡੇਢ ਕਿਲੋਮੀਟਰ ਰਹਿ ਗਿਆ ਤੇ ਆਪਾਂ ਪਹੁੰਚਣ ਵਾਲੇ ਆ ਬਸ। ਤੇ ਆਪਣੇ ਬਰਾਬਰ ਹੈਗੀ ਆ ਨਹਿਰ। ਤੇ ਸਫ਼ਰ ਬਹੁਤ ਵਧੀਆ ਚੱਲ ਰਿਹਾ। ਹੁਣ ਤੱਕ ਆਪਾਂ ਸਫ਼ਰ ਕੱਢਤਾ ਅਠਵੰਜਾ ਕਿਲੋਮੀਟਰ। ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਣਾ ਨਾਲ ਦੀ ਨਾਲ ਲੱਗਿਆ ਹੁੰਦਾ। ਆ ਦੇਖੋ ਅਠਵੰਜਾ ਕਿਲੋਮੀਟਰ ਸਫ਼ਰ ਕਰਤਾ। ਸਫ਼ਰ ਕਰਦੇ ਨੂੰ ਟਾਈਮ ਹੋ ਗਿਆ ਤਿੰਨ ਘੰਟੇ ਵੀਹ ਮਿੰਟ। ਤੇ ਚੱਲ ਰਿਹਾ ਆਪਣਾ ਸਾਥੀ ਵੀਰ ਵੀ ਆ ਰਿਹਾ। ਇੱਧਰ ਆ ਗਿਆ ਢਾਬਾ, ਜ਼ਿਮੀਂਦਾਰ ਢਾਬਾ। ਤੇ ਇੱਧਰ ਆਪਣਾ ਆ ਗਿਆ ਨਹਿਰ, ਨਹਿਰੋਂ ਨਹਿਰ ਆ ਰਿਹਾ ਆਪਾਂ। ਤੇ ਹੁਣ ਥੋੜੀ ਜਿਹੀ ਧੁੱਪ ਹੋ ਗਈ ਤੇ ਬਸ ਪਹੁੰਚ ਰਹੇ ਆਪਾਂ, ਕਰਦੇ ਆ ਦਰਸ਼ਨ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਦੇ ਤੇ ਨਾਲੇ ਤੁਹਾਨੂੰ ਕਰਾਉਣੇ ਆ। ਜੁੜੇ ਰਹੋ ਬਸ ਆਪਦਾ ਜੀ ਆਪਣੇ ਨਾਲ, ਹਨਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਤੇ ਆਪਾਂ ਲਾ ਰਹੇ ਸਾਈਕਲ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਸਾਈਕਲ ਤੇ ਸਫ਼ਰ ਕਰ ਰਹੇ ਸੀ ਤੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ। ਤੇ ਲਓ ਜੀ, ਕਰੋ ਦਰਸ਼ਨ ਤੁਸੀਂ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਦੇ। ਹੁਣ ਤੁਹਾਨੂੰ ਕਰਾਉਂਦੇ ਆਪਾਂ ਅੰਦਰੋਂ ਵੀ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਗੁਰਦੁਆਰਾ ਸ੍ਰੀ ਚਮਕੌਰ ਸਾਹਿਬ।
ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ ਧਿਆਏ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਹਾਂ।
ਜਿਸ ਡਿਠੇ ਸਭ ਦੁੱਖ ਜਾਏ,
ਬੋਲ ਕੇ ਸੁਣਾ ਦਾਂਗੇ ਹਨਾ ਇਤਿਹਾਸ ਮਾੜਾ ਜਿਹਾ,
ਹੂੰ।
ਜਿਹਨੇ ਉਦਾਂ।
ਲਓ ਵੀ ਆਪਾਂ ਰੋਪੜ ਵੱਲ ਜਾ ਰਹੇ ਹਾਂ ਤੇ ਰੋਪੜ ਵਾਸੋਂ ਰਹਿ ਗਿਆ ਥੋੜੇ ਕਿਲੋਮੀਟਰ ਦੂਰ, ਵੱਧ ਤੋਂ ਵੱਧ ਪੰਦਰਾਂ ਕਿਲੋਮੀਟਰ ਕਹਿ ਸਕਦੇ ਹਾਂ। ਤੇ ਉੱਧਰ ਦੇਖੋ, ਲਓ ਵੀ ਅਨੰਦਪੁਰ ਹੈਗਾ ਉਹ ਚਾਲੀ ਕਿਲੋਮੀਟਰ ਦੂਰ ਤੇ ਹੁਸ਼ਿਆਰਪੁਰ, ਜਲੰਧਰ ਸਭ ਇੱਧਰ ਨੂੰ ਜਾਂਦੇ ਆ। ਰੋਡ ਵੀ ਕਾਫੀ ਚੱਲ ਰਿਹਾ। ਸਾਈਡ ਪੁੱਟੀ ਹੋ ਗਈ ਆਪਣੀ, ਕੋਈ ਚੱਕਰ ਨਹੀਂ। ਤੇ ਦੇਖੋ ਫਿਰ ਸਵਾ।
ਆਪਾਂ ਜਾਣਾ ਇੱਥੋਂ ਸਿੱਧਾ। ਤੇ ਗੱਲ ਕਰੀਏ ਰਸਤੇ ਦੀ ਤਾਂ ਦਿਖਾ ਰਿਹਾ ਇਹ ਚੰਡੀਗੜ੍ਹ ਬਿਆਲੀ ਕਿਲੋਮੀਟਰ ਤੇ ਰੂਪਨਗਰ ਤਿੰਨ ਕਿਲੋਮੀਟਰ। ਲਓ ਜੀ, ਲਓ ਵੀ ਰੋਪੜ ਚ ਐਂਟਰ ਕਰ ਚੱਲੇ ਕਹਿੰਦੇ ਬਈ। ਆਓ ਚੱਲਿਆ ਆਪਣਾ ਸਾਹਮਣੇ ਵਾਲਾ ਵੀਰ ਗਹਿਰੀ ਵੀਰ। ਤੇ ਚੱਲ ਰਹੀ ਆ ਸਾਈਕਲ ਵੀ। ਧੁੱਪ ਵੀ ਦੇਖੋ, ਮੌਸਮ ਵੀ ਦੇਖੋ, ਮੌਸਮ is awesome. ਤੇ ਦੇਖੋ ਰੋਡ। ਇਹ ਬਾਈ ਨੇ ਪਹਿਲੀ ਵਾਰ ਇੰਨੀ ਯਾਤਰਾ ਕਰਨੀ ਆ। ਗਹਿਰੀ ਬਾਈ ਖਿੱਚੀ ਜਾਂਦਾ ਬਾਈ। ਇੱਧਰ ਆਪਾਂ ਵੀ ਜਾ ਰਹੇ ਆ ਬਾਈ ਦੇ ਪਿੱਛੇ ਪਿੱਛੇ, ਕਦੇ ਬਾਈ ਪਿੱਛੇ ਕਦੇ ਮੈਂ ਪਿੱਛੇ। ਮੌਸਮ ਦੇਖੋ ਤੁਸੀਂ। ਲਓ ਵੀ ਆਪਾਂ ਰੋਪੜ ਕੋਲ ਪਹੁੰਚ ਗਏ ਸੀਗੇ ਤੇ ਅਨੰਦਪੁਰ ਸਾਹਿਬ ਰਹਿ ਗਿਆ ਉਰੋਂ ਛੱਤੀ ਕਿਲੋਮੀਟਰ ਦੂਰ। ਤੇ ਆਪਾਂ ਪੀਣ ਲੱਗੇ ਸੀਗੇ ਜੂਸ, ਤੇ ਥੋੜੀ ਗਰਮੀ ਜ਼ਿਆਦਾ ਸੀਗੀ, ਸਫ਼ਰ ਅਸੀਂ ਥੋੜਾ ਜਿਹਾ ਜ਼ਿਆਦਾ ਕਰਤਾ। ਉਹ ਤੁਹਾਨੂੰ ਸਫ਼ਰ ਵੀ ਦਿਖਾਉਣਾ ਕਿੰਨਾ ਕੱਢਤਾ। ਤੇ ਹੁਣ ਤੱਕ ਆਪਾਂ ਸਫ਼ਰ ਕੱਢਿਆ ਉਣਾਸੀ, ਚਾਰ ਘੰਟੇ ਇਕੱਤੀ ਮਿੰਟ ਹੋ ਗਏ ਆਪਾਂ ਨੂੰ ਸਾਈਕਲ ਚਲਾਉਂਦਿਆਂ ਨੂੰ। ਆਹ ਖੜਾ ਆਪਣਾ ਸਾਈਕਲ ਤੇ ਉਹ ਖੜਾ ਆਪਣਾ ਗੈਰੀ ਬਾਈ। ਇੱਧਰ ਨੂੰ ਜਾਣਾ ਚੰਡੀਗੜ੍ਹ, ਰੂਪਨਗਰ ਤੋਂ ਆਪਾਂ ਤਿੰਨ ਕਿਲੋਮੀਟਰ ਅੱਗੇ ਆ ਗਏ। ਤੇ ਜੇ ਗੱਲ ਕਰੀਏ ਆਪਾਂ ਇੱਧਰ ਨੂੰ, ਮਨਾਲੀ ਹੈਗਾ ਦੋ ਸੌ ਬਾਹਠ ਕਿਲੋਮੀਟਰ। ਬਾਈ ਬਣਾ ਰਿਹਾ ਆਪਣਾ ਲੈਮਨ। ਹੋਰ ਬਾਈ ਠੀਕ ਠਾਕ ਆ? ਇਹ ਬਾਈ ਵੀ ਪੂਰਾ ਕਾਇਮ ਆ। ਓਹੋ, ਗਰਮੀ ਨੇ ਬੁਰਾ ਹਾਲ ਕਰਿਆ ਹੋਇਆ। ਪਹੁੰਚੇ ਸੀਗੇ, ਵਿਊ ਥੋੜਾ ਜਿਹਾ ਘੈਂਟ ਲੱਗਿਆ। ਦੇਖੋ ਪਿੱਛੇ, ਮੈਂ ਚਲੋ ਥੋੜਾ ਰੁਕਦੇ ਆ। ਕੁਦਰਤ ਕੁਦਰਤ ਦਾ ਨਜ਼ਾਰਾ ਦੇਖੋ ਤੁਸੀਂ। ਮੌਸਮ is awesome. ਬੱਦਲ ਹੋਇਆ ਆ ਪੂਰਾ ਤੇ ਉਹ ਤੇ ਉਧਰ ਉਹ ਚੱਲਦਾ ਭੱਠਾ ਜਿਹਾ ਟਾਈਪ ਨਾ, ਜਿੰਨਾ ਮਰਜ਼ੀ ਜ਼ੂਮ ਕਰਾ ਲਓ। ਲੈ ਦੇਖੋ, ਬਹੁਤ ਦੂਰ ਆ ਤਾਂ ਤਾਂ ਕੈਮਰਾ ਹੀ ਘੈਂਟ ਆ ਆਪਣਾ। ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ। ਇੱਧਰ ਨੂੰ ਮੁੜ ਕੇ ਪਰਿਵਾਰ ਵਿਛੋੜਾ ਜਾਂਦਾ ਆਪਣਾ ਹੈਗਾ ਗੈਰੀ ਭਾਈ। ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ। ਤੇ ਸਾਈਕਲ ਹੀ ਨਹੀਂ ਚਲਾ ਕੇ ਨਾ ਪੌੜੀਆਂ ਚੜ੍ਹਨ ਲੱਗੇ ਬੜੀ ਦਿੱਕਤ ਆਉਂਦੀ ਆ। ਓਹ ਵਾਹਿਗੁਰੂ। ਉਹੀ ਭੱਠਾ ਜਿਹਦੀ ਆਪਾਂ ਵੀਡੀਓ ਬਣਾ ਰਹੇ ਸੀ। ਉਹ ਆਪਣਾ ਵੀਰ ਆ ਰਿਹਾ ਪਿੱਛੇ। ਦਰਬਾਰ ਸਾਹਿਬ ਜਾਣ ਦਾ ਰਸਤਾ ਇੱਧਰ ਨੂੰ। ਹੋ ਹੋ ਹੋ, ਦੇਖੋ ਲਓ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਸਾਈਕਲ ਹੀ ਚਲਾ ਕੇ ਦੱਸ ਦਿੰਦਾ ਯਾਰ। ਉਧਰੋਂ ਆਇਆ ਆਪਾਂ ਉਹ ਸਾਈਡ ਤੋਂ।
ਤੇ ਇਹ ਹੈ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਲਾਸਟ ਵਾਰ ਇਕੱਠਾ ਸੀਗਾ ਤੇ ਇਸ ਤੋਂ ਬਾਅਦ ਵਿਛੜ ਗਏ ਸੀਗੇ। ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਵੱਲ ਚਲੇ ਗਏ ਸੀ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ। ਦੇਖੋ, ਉਹ ਸਰਸਾ ਨਦੀ ਜਿਹਨੂੰ ਕਹਿੰਦੇ ਆਪਾਂ ਨਾ, ਉਹ ਪਰਲੀ ਸਾਈਡ ਜਾ ਰਹੀ ਆ। ਆਓ ਜੀ, ਕਰੋ ਦਰਸ਼ਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਉਹ ਸਾਈਡ ਤੋਂ ਆਏ ਆਪਾਂ ਉੱਧਰੋਂ। ਉਹ ਉੱਧਰ ਹੈਗੇ ਰੇਲਵੇ ਲਾਈਨ, ਉਹ ਦੇਖੋ। ਨੀਚੇ ਗੁਰਦੁਆਰਾ ਪਰਿਵਾਰ ਵਿਛੋੜਾ, ਉਹ ਨੀਚੇ ਖੜੇ ਆਪਣੇ ਸਾਈਕਲ। ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ, ਹੋਰ ਜ਼ੂਮ ਕਰ ਦਿੰਦੇ ਆ, ਹੋਰ ਜ਼ੂਮ ਕਰ ਦਿੰਦੇ ਆ। ਤੇ ਉਹ ਖੜੇ ਆ ਸਾਈਕਲ। ਆਹ ਆਪਣਾ ਨਾਲ ਵਾਲਾ ਵੀਰ। ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ। ਅਸੀਂ ਜੀ ਪਰਿਵਾਰ ਵਿਛੋੜਾ ਸਾਹਿਬ ਆ ਗਏ ਤੇ ਰੱਬ ਦੀ ਕਿਰਪਾ ਨਾਲ ਆਪਾਂ ਸਾਈਕਲ ਤੇ ਚੌਥੀ ਵਾਰ ਆ ਗਏ। ਤੇ ਦੋ ਵਾਰ ਆਪਾਂ ਇਕੱਲੇ ਆਏ ਸੀਗੇ ਤੇ ਇੱਕ ਵਾਰ ਆਏ ਸੀ ਆਪਾਂ ਬਠਿੰਡੇ ਵਾਲੇ ਵੀਰ ਨਾਲ ਤੇ ਅੱਜ ਆਪਾਂ ਆਏ ਹਾਂ ਗੈਰੀ ਵੀਰੇ ਨਾਲ। ਤੇ ਸੋਚਿਆ ਨਹੀਂ ਸੀਗਾ ਵੀ ਮੈਂ ਨਾ ਇੰਨੀ ਚੌਥੀ ਵਾਰ ਉਹ ਵੀ ਸਾਈਕਲ 'ਤੇ, ਕਿਉਂਕਿ ਮੈਂ ਤਾਂ ਯਾਰ ਮੋਟਰਸਾਈਕਲ 'ਤੇ ਵੀ ਸਫ਼ਰ ਕਰਨਾ ਬਹੁਤ ਔਖਾ ਲੱਗਦਾ ਸੀਗਾ, ਪਰ ਪਤਾ ਨਹੀਂ ਯਾਰ ਇਹੋ ਜਿਹਾ ਕਿੱਥੋਂ ਕੀੜਾ ਪਿਆ, ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਆਪਾਂ ਹੁਣ ਸਾਈਕਲ 'ਤੇ ਹੀ ਸਫ਼ਰ ਕਰਦੇ ਹਾਂ ਜਿੱਥੇ ਵੀ ਕਰਦੇ ਹਾਂ। ਤੇ ਵੀਰ ਕਹਿੰਦਾ ਹੁਣ ਆਪਾਂ ਰਾਜਸਥਾਨ ਦਾ ਸਫ਼ਰ ਕਰਨਾ ਦੀਵਾਲੀ ਤੋਂ ਬਾਅਦ, ਦੇਖਦੇ ਹਾਂ ਕੀ ਬਣਦਾ ਆਪਾਂ ਉਹ ਦੀਵਾਲੀ ਦਾ, ਦੀਵਾਲੀ ਤੋਂ ਬਾਅਦ ਦੇਖਦੇ ਹਾਂ ਕੀ ਕਹਿੰਦੇ ਆ। ਲਓ ਵੀ, ਆਹ ਸਫ਼ਰ ਬੜਾ ਜ਼ਬਰਦਸਤ ਹੁੰਦਾ ਤੇ ਸਾਈਕਲ ਪੂਰਾ ਭੱਜਿਆ ਜਾਂਦਾ। ਤੇ ਤੁਹਾਨੂੰ ਦਿਖਾਉਣੇ ਆਪਾਂ ਕਿਹੜਾ ਪੁਲ ਚੜ੍ਹਨਾ। ਉਹ ਗਿਆ ਆਪਣਾ ਬਾਈ ਨਾਲ ਦਾ ਸੂਕ ਦਾ, ਉਹ ਉੱਥੇ ਜਾਣਾ। ਉਹ ਪੁਲ ਦੇਖ ਰਹੇ ਹੋ ਤੁਸੀਂ, ਉਹ ਉੱਥੇ ਤੱਕ ਨੇ ਆਈਂ ਭੱਜਦੇ ਨੇ ਜਾਣਾ ਸਾਈਕਲ ਨੇ। ਉਹ ਦੇਖੋ ਪੁਲ ਦੇਖੋ, ਮੈਂ ਹੋਰ ਜ਼ੂਮ ਕਰਤਾ ਤੇ ਹਾਲੇ ਆਪਾਂ ਬਹੁਤ ਦੂਰ ਆ, ਇਹ ਤਾਂ ਜ਼ੂਮਿੰਗ ਦਿਖਾ ਰਹੇ ਆ। ਤੇ ਜਾਂਦਾ ਭੱਜਿਆ। ਸਾਈਕਲ ਦੀ ਸਪੀਡ ਜੇ ਕਹੋ ਤਾਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਸਪੀਡ ਜਾ ਰਹੀ ਹੈ ਪੰਤਾਲੀ ਤੇ, ਸਾਈਕਲ ਪੰਤਾਲੀ ਦੀ ਸਪੀਡ ਤੇ ਜਾ ਰਿਹਾ, ਤੁਸੀਂ ਲਾ ਲਓ। ਉਹ ਉੱਥੇ ਜਾਣਾ ਆਪਾਂ ਉਹ ਪੁਲ ਤੇ। ਆ ਗਏ ਆਪਾਂ ਪੁਲ ਤੇ ਉੱਪਰ। ਉਹ ਪਿੱਛੋਂ ਆਇਆ ਦੇਖੋ।
ਇਹ ਆਪਣਾ ਖੂਬਸੂਰਤ ਪੰਜਾਬ। ਨੀਚੇ ਜਾਂਦੀ ਆ ਨਹਿਰ। ਅਨੰਦਪੁਰ ਸਾਹਿਬ ਰਹਿ ਗਿਆ ਬਾਰਾਂ ਕਿਲੋਮੀਟਰ ਦੂਰ। ਹੁਣ ਆਪਾਂ ਪਹੁੰਚਣ ਵਾਲੇ ਆ ਕੀਰਤਪੁਰ ਸਾਹਿਬ। ਸਫ਼ਰ ਆਪਾਂ ਇੱਕ ਸੌ ਪੰਜ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਹੁਣ ਤੱਕ, ਤੇ ਬਾਕੀ ਤੁਹਾਡੇ ਨਾਲ ਕਰਦੇ ਆ ਗੱਲਾਂ ਵਾਪਸ। ਥੋੜਾ ਜਿਹਾ ਗਲਾ ਖਰਾਬ ਆ ਨਾ, ਵਾਰ-ਵਾਰ ਉਹ ਹੋਈ ਜਾ ਰਿਹਾ। ਇਹਦਾ ਆਪਾਂ ਮੈਡੀਕਲ ਤੋਂ ਲੈਣਾ ਥੋੜੀ ਮੈਡੀਸਨ ਯਾਰ ਇਹਦੀ। ਲਓ ਵੀ ਦੋਸਤੋ, ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਤੈਅ ਕਰਕੇ ਤੇ ਟ੍ਰੇਨ ਪਾਣੀ ਦੇਖੋ ਤੁਸੀਂ ਕਿੰਨਾ ਤੇਜ਼ ਜਾ ਰਿਹਾ ਨਾ, ਤੇ ਸਤਲੁਜ ਹੀ ਆ ਮੈਨੂੰ ਲੱਗਦਾ। ਤੁਸੀਂ ਕਿੰਨੀ ਤੇਜ਼ ਆ ਨਾ, ਤੇ ਡਰ ਲੱਗ ਰਿਹਾ। ਦੇਖੋ ਫੁੱਲ ਮਤਲਬ ਕੋਸ਼ਿਸ਼ ਕਰ ਰਿਹਾ ਦਿਖਾਉਣ ਦੀ, ਪੂਰਾ ਤੇਜ਼ ਆ ਰਿਹਾ। ਲਓ ਆਪਾਂ ਪਹੁੰਚਣਾ ਹੈ ਗੁਰਦੁਆਰਾ ਕੀਰਤਪੁਰ ਸਾਹਿਬ, ਤੇ ਆਪਾਂ ਪਰਿਵਾਰ ਵਿਛੋੜੇ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਆ ਗਏ। ਕੀਰਤਪੁਰ ਸਾਹਿਬ ਰਹਿ ਗਿਆ ਉਹਦਾ ਦੋ ਕਿਲੋਮੀਟਰ, ਤੇ ਉਸ ਤੋਂ ਬਾਅਦ ਅੱਗੇ ਆਏਗਾ ਆਪਾਂ ਅਨੰਦਪੁਰ ਸਾਹਿਬ। ਤੇ ਦੇਖੋ ਤੁਸੀਂ ਇਹ ਨਦੀ, ਦਰਿਆ, ਨਹਿਰ ਜੋ ਵੀ ਆ, ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ। ਆਪਾਂ ਪਰਿਵਾਰ ਵਿਛੋੜਾ ਗੁਰਦੁਆਰੇ ਤੋਂ ਸਫ਼ਰ ਤੈਅ ਕਰਕੇ ਆਪਾਂ ਜਾ ਰਹੇ ਹਾਂ ਹੁਣ ਗੁਰਦੁਆਰਾ ਕੀਰਤਪੁਰ ਸਾਹਿਬ। ਤੇ ਰਾਸਤੇ 'ਚ ਆਪਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਪਤਾ ਕੁਦਰਤ ਨਾਲ ਪਿਆਰ ਜ਼ਿਆਦਾ ਨਾ, ਉਹ ਵੀ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਆ। ਤੇ ਆਹ ਖੜੀ ਆ ਵੀਰ ਦੀ ਸਾਈਕਲ ਹੀ, ਤੇ ਇੱਧਰ ਖੜੀ ਆ ਆਪਣੀ ਸਾਈਕਲ ਹੀ, ਸਾਈਕਲ ਵੀ ਕਹਿ ਸਕਦੇ ਹਾਂ, ਸਾਈਕਲ ਵੀ ਕਹਿ ਸਕਦੇ ਹਾਂ, ਸਨ ਕ੍ਰੋਸ। ਤੇ ਜਿਹਨੂੰ ਬਹੁਤ ਦੂਰ ਤੱਕ ਸਫ਼ਰ ਕਰਾਦਾ, ਹਾਲੇ ਪਤਾ ਨਹੀਂ ਇਹਨੇ ਕਿੰਨਾ ਕੁ ਚੇਂਜ ਕਰਨਾ। ਚੇਂਜ ਕਰਨ ਨੂੰ ਦਿਲ ਨਹੀਂ ਕਰਦਾ, ਸਾਈਕਲ ਹੀ ਲਵਾਂਗੇ ਜ਼ਰੂਰ, ਪਰ ਇਹ ਵੀ ਆਪਣੇ ਕੋਲ ਰਹੂਗੀ ਕਿਉਂਕਿ ਉਹਦੇ ਨਾਲ ਆਪਣਾ ਬਹੁਤ ਜ਼ਿਆਦਾ ਪਿਆਰ ਪਿਆ ਹੋਇਆ। ਲਓ ਕੀਰਤਪੁਰ ਸਾਹਿਬ ਆਪਾਂ ਪਹੁੰਚ ਚੱਲੇ ਹਾਂ ਤੇ ਅਨੰਦਪੁਰ ਸਾਹਿਬ ਰਹਿ ਗਿਆ ਆਪਣਾ ਥੋੜ੍ਹਾ ਜਿਹਾ ਅੱਗੇ, ਤੇ ਵਿਰਾਸਤ ਖਾਲਸਾ ਦਸ ਕਿਲੋਮੀਟਰ ਦੂਰ, ਅਨੰਦਪੁਰ ਸਾਹਿਬ ਵੀ ਥੋੜ੍ਹੀ ਕਿਲੋਮੀਟਰ ਦੂਰ ਰਹਿ ਗਿਆ। ਤੇ ਹੁਣ ਆਪਾਂ ਆ ਗਏ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਛੇਵੇਂ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਤੇ ਦੇਖ ਵੀ ਸਕਦੇ ਹੋ ਬੋਰਡ ਤੇ ਲਿਖਿਆ ਵੀ ਹੋਇਆ। ਤੇ ਆਪਾਂ ਜਾ ਵੀ ਰਹੇ ਹਾਂ ਨਾ। ਸੋ ਆਪਾਂ ਇੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਗੁਰਦੁਆਰਾ ਸਾਹਿਬ ਨੂੰ ਟਾਹਲਪੁਰੀ ਸਾਹਿਬ ਵੀ ਕਹਿ ਦਿੰਦੇ ਆ। ਲਓ ਜੀ, ਲਓ ਵੀ ਆਪਾਂ ਆ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲਪੁਰੀ ਸਾਹਿਬ ਕੀਰਤਪੁਰ ਸਾਹਿਬ ਦੇ ਵਿੱਚ ਆ। ਤੇ ਆ ਆ ਗਏ ਆਪਾਂ ਸਾਹਮਣੇ ਦਰਬਾਰ ਸਾਹਿਬ। ਲਓ ਵੀ ਗੁਰਦੁਆਰਾ ਕੀਰਤਪੁਰ ਸਾਹਿਬ। ਸੋ ਇੱਥੇ ਹੀ ਮਤਲਬ ਸਾਰੇ ਇੱਥੇ ਨਹੀਂ ਆਉਣਾ ਇੱਕ ਅੱਧੇ ਦਿਨ। ਹੰਕਾਰ ਕਰਦੇ ਆ ਜਿਹੜੇ ਅਮੀਰ ਨੇ, ਗਰੀਬ ਨੇ, ਬਸ ਇੱਥੇ ਆ ਕੇ ਸੁੱਟ ਦੇਣਾ। ਆ ਉਹਨਾਂ ਦੇ ਕੱਪੜੇ ਹੋਏ ਨੇ। ਤੇ ਆਪਾਂ ਪਹੁੰਚ ਗਏ ਸ੍ਰੀ ਅਨੰਦਪੁਰ ਸਾਹਿਬ। ਆਪਾਂ ਲੈ ਲਿਆ ਕਮਰਾ ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਤੇ ਉਹ ਖੜਾ ਆਪਣਾ ਨਾਲ ਦਾ ਬਾਈ, ਉਹ ਵੀ ਵੀਡੀਓ ਬਣਾ ਰਿਹਾ। ਤੇ ਆਪਾਂ ਹੁਣ ਸਾਈਕਲ ਇਹਦੇ ਨਾਲ ਬੰਨ੍ਹ ਲੈਣੇ ਆ। ਹਾਂਜੀ ਹਾਂਜੀ, ਸਾਈਕਲ ਆਪਾਂ ਇਹਦੇ ਨਾਲ ਬੰਨ੍ਹ ਕੇ ਲਾ ਲੈਣੇ ਆ। ਤੇ ਪਿਛਲੀ ਵਾਰ ਵੀ ਆਪਾਂ ਇੱਥੇ ਹੀ ਲਾਏ ਸੀਗੇ। ਕਮਰਾ ਨੰਬਰ ਹੈਗਾ ਆਪਣਾ ਚਾਲੀ, ਤੇ ਦੋ ਦਿਨ ਵਾਸਤੇ ਕਮਰਾ ਬੁੱਕ ਕਰਿਆ। ਬੜਾ ਘੈਂਟ ਕਮਰਾ ਨੰਬਰ ਵੀ ਤੁਹਾਨੂੰ ਦਿਖਾ ਦਿੰਦੇ ਆ। ਬੜਾ ਮਤਲਬ ਬਾਹਲਾ ਘੈਂਟ ਸਿਸਟਮ ਆ, ਲੋਕ ਵਾਲਾ ਸਿਸਟਮ ਨਹੀਂ ਹੈਗਾ, ਤੇ ਕਾਰਡ ਨਾਲ ਹੀ ਖੁੱਲ੍ਹਦਾ ਇਹ ਜਿਹੜਾ ਵੀ ਰੂਮ ਹੋਊਗਾ। ਤੇ ਜਦੋਂ ਆਪਾਂ ਕਾਰਡ ਕੱਢ ਦਿੰਦੇ ਆ ਤਾਂ ਸਾਰਾ ਕੁਛ ਆਟੋਮੈਟਿਕ ਬੰਦ ਹੋ ਜਾਂਦਾ। ਬੜੀ ਘੈਂਟ ਸਿਸਟਮ ਆ। ਲਓ ਭਾਈ ਬਚਿੱਤਰ ਸਿੰਘ ਯਾਤਰੀ ਨਿਵਾਸ, ਦੇਖੋ ਤੁਸੀਂ ਸਰਾਵਣੀ ਵੀ। ਆਪਣੇ ਜਿਹੜੇ ਸਾਈਕਲ ਸੀਗੇ ਆ ਗ੍ਰਿਲ ਨਾਲ ਬੰਨ੍ਹ ਤੇ, ਇੱਧਰ ਆ ਗੈਰੀ ਬਾਈ ਨੇ ਲੋਕ ਲਾਤਾ, ਤੇ ਹੁਣ ਆਪਾਂ ਪਿੱਛੇ ਆਪਾਂ ਆਹ ਵਾਲਾ ਲੋਕ ਲਾ ਲੈਣਾ। ਉਹ ਪਿਆ ਆਪਣਾ ਸਮਾਨ, ਤੇ ਸੇਫ ਨੇ।
ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ ਤੇ ਆਪਾਂ ਲੈ ਲਿਆ ਕਮਰਾ, ਨੰਬਰ ਸੀਗਾ ਆਪਣਾ ਚਾਲੀ, ਤੇ ਕਮਰਾ ਪੂਰਾ ਸਾਫ਼ ਐਂਡ ਕਲੀਨ ਆ ਤੇ ਕਾਰਡ ਪਾ ਕੇ ਸਾਰਾ ਕੁਝ ਚੱਲਦਾ, ਸੈਂਸਰ ਸਿਸਟਮ ਆ। ਇੱਧਰ ਹੋ ਗਿਆ ਬਾਥਰੂਮ ਤੇ ਆਹ ਹੈਗਾ ਆਪਣਾ ਕਮਰਾ। ਉਹ ਆ ਗਿਆ ਆਪਣਾ ਬਾਈ। ਬਾਈ ਕਹਿੰਦਾ ਬੱਸ ਹੋ ਗਈ ਆ, ਤਾਂ ਪਹਿਲੀ ਵਾਰ ਇੰਨਾ ਸਫ਼ਰ ਕਰਿਆ, ਇੱਕ ਸੌ ਇਕੱਤੀ ਕਿਲੋਮੀਟਰ ਸਫ਼ਰ ਕਰਿਆ।
ਇੱਕ ਸੌ ਇਕੱਤੀ ਕਿਲੋਮੀਟਰ ਚਲਾ ਲਿਆ, ਇੱਕ ਸੌ ਇਕੱਤੀ।
ਆ ਪਿਆ ਆਪਣਾ ਸਮਾਨ।
ਅੱਧੀ ਦਿੱਲੀ ਆ ਜਾਂਦੀ, ਅੱਧੀ ਦਿੱਲੀ।
ਬਾਈ ਕਹਿੰਦਾ ਅੱਧੀ ਦਿੱਲੀ ਆ ਜਾਂਦੀ ਆ। ਤੇ ਆ ਪਿਆ ਸਮਾਨ। ਕਮਰਾ ਬਾਕੀ ਯਾਰ ਸਾਫ ਸੁਥਰਾ ਵਧੀਆ, ਬਹੁਤ ਕਲੀਨ। ਤੇ ਆ ਹੈਗਾ ਬਾਹਰਲਾ ਵਿਊ।